ਸਸਿਗਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਸ਼ਰੀਫ ਬਰਾੜ ਤੇ ਗੱਲ ਬਹੁਤ ਜ਼ਰੂਰੀ ਕਰਨੀ ਹੈਗੀ ਜਿੰਨੇ ਵੀਰ ਭਰਾ ਜੁੜੇ ਹੈਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਗੱਲ ਨੂੰ ਹਰ ਇੱਕ ਪੰਜਾਬ ਦਾ ਦਰਦ ਰੱਖਣ ਵਾਲੇ ਤੇ ਪੰਜਾਬ ਪੰਜਾਬੀਅਤ ਨਾਲ ਜੁੜੇ ਬੰਦੇ ਵੀਰ ਤੱਕ ਜ਼ਰੂਰ ਪਹੁੰਚੇ ਗੱਲ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਯਾਰ ਗੱਲ ਕੋਈ ਨਾ ਕੋਈ ਸਭ ਨੂੰ بڑے ਲੋਕਾਂ ਨੂੰ بڑے ਲੋਕਾਂ ਨੂੰ بڑے ਸਰਕਲਾਂ ਨੂੰ ਇਹ ਗੱਲ ਦਾ ਪਤਾ ਯਾਰ ਕੋਈ ਨਾ ਕੋਈ ਬੋਲ ਜੂਗਾ ਹਨਾ ਤੇ ਬਟ ਕੋਈ ਵੀ ਬੰਦਾ ਸਾਰੇ ਸਿਆਣੇ ਅਗਲਾ ਕਹਿੰਦਾ ਯਾਰ ਕਿਉਂ ਬੋਲ ਕੇ ਆਪ ਤੇ ਸਾਰਾ ਟਾਰਗੇਟ ਲਈਏ ਬਟ ਚਲੋ ਆ ਕਿਸੇ ਨੇ ਬੋਲਣੀ ਆਪਾਂ ਬੋਲਦੇ ਹਾਂ ਪੰਜਾਬ ਦਾ ਵੀਰੇ ਅੱਜ ਤੋਂ 2 ਸਾਲ ਪਹਿਲਾਂ ਇੱਕ ਪੰਜਾਬ ਦੇ ਵਿੱਚ ਰੋਲਾ ਰੱਪਾ ਪਿਆ ਜਿਹਦੇ ਬਾਰੇ ਜਿਸ ਦੇ ਬਾਰੇ ਆ ਤਕਰੀਬਨ ਪਾਵਰਫੁੱਲ ਲੋਕਾਂ ਨੂੰ ਵੱਡੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਤੇ ਉਹ ਸਰਕਲਾਂ ਨਾਲ ਜੁੜੇ ਜਿਵੇਂ ਆਰਟਿਸਟ ਨਾਲ ਸੀ ਬੜੇ ਪਾਵਰਫੁੱਲ ਸਰਕਲ ਵੀ ਸਾਡੇ ਨਾਲ ਜੁੜੇ ਹੁੰਦੇ ਆ ਗਾਂ ਦੀ ਗਾਂ ਬੰਦੇ ਕਈ ਵਾਰੀ ਪਾਰਟੀਆਂ ਦੇ ਹੀ ਵੋ ਤਾਂ ਪਤਾ ਲੱਗ ਜਾਂਦਾ ਸਭ ਨੂੰ ਪਤਾ ਸੀਗਾ ਕਿ ਉਦੋਂ ਤਾਂ ਕੋਈ ਰੋਲਾ ਰੱਪਾ ਹੀ ਨਹੀਂ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਤੇ ਬਾਅਦ ਚ ਮੁੰਡੇ ਚੱਕੇ ਜਾਣਗੇ ਪਰਚੇ ਪਾਏ ਜਾਣਗੇ ਜਿਹਦੀ ਮੈਂ ਇੱਕ ਬੜਾ ਚਿਰ ਪਹਿਲਾਂ ਇੰਟਰਵਿਊ 'ਚ ਵੀ ਗੱਲ ਕਰ ਚੁੱਕਿਆ ਸੀ ਉਸ ਮਾਹੌਲ ਵਿਗੜਨ ਤੋਂ ਪਹਿਲਾਂ ਠੀਕ ਹੈ ਤੇ ਲੋਕਾਂ ਨੇ ਕਮੈਂਟਾਂ 'ਚ ਬੜਿਆਂ ਨੇ ਦੱਸਤਾ ਸੀ ਕਿ ਇਹ ਗੱਲ ਸ਼ਰੀਫ ਫਲਾਣੇ ਬੰਦੇ ਦੀ ਕਰ ਰਿਹਾ ਹੈ ਠੀਕ ਹੈ ਬੜੇ ਲੋਕਾਂ ਨੂੰ ਪਤਾ ਹੁੰਦਾ ਵੀਰੇ ਕਿਹੜੀਆਂ ਕਿਹੜੀਆਂ ਚੀਜ਼ਾਂ ਕਿੱਥੋਂ ਚੱਲ ਰਹੀਆਂ ਹੈਗੀਆਂ ਅੱਛਾ ਜੀ ਉਸ ਤੋਂ ਬਾਅਦ ਚ ਉਹੀ ਕੀਤਾ ਉਹਨਾਂ ਨੇ ਇੱਕ ਵਜ੍ਹਾ ਦਿੱਤੀ ਪੰਜਾਬ ਨੂੰ ਬਦਨਾਮ ਕੀਤਾ ਨੈਸ਼ਨਲ ਚੈਨਲਾਂ ਤੇ ਲਿਆ ਕੇ ਆ ਹੋ ਗਿਆ ਜੀ ਉਹ ਹੋ ਗਿਆ ਤੇ ਸਾਡੇ ਮੁੰਡਿਆਂ ਨੂੰ ਚੱਕ ਚੱਕ ਕੇ ਅੰਦਰ ਜੇਲ੍ਹਾਂ ਚ ਸੁੱਟਦਾ ਸਾਡੇ ਤੇ ਵਾਰ ਕੀਤਾ ਸਾਡੀ ਜਵਾਨੀ ਜਿਹੜੀ ਸੀਗੀ ਉਹ ਬੇ ਕਸੂਰਾਂ ਨੂੰ ਅੰਦਰ ਤਾੜਦਾ ਅਗਲੀ ਗੱਲ ਤੇ ਆਉਣਾ ਹੈ ਵੀਰੇ ਹੁਣ ਕੀ ਮੁੱਦਾ ਚੱਲ ਰਿਹਾ ਹੈਗਾ ਸਾਡੇ ਪੰਜਾਬ ਨੇ ਆਪਣਾ ਇੱਕ ਕਿਸਾਨੀ ਅੰਦੋਲਨ ਜਾਂ ਅਸੀਂ ਜਿੰਨੇ ਜਿੰਨੇ ਵੀ ਪੰਜਾਬ ਤੇ ਕੋਈ ਪੀੜ ਪੈਂਦੀ ਹੈਗੀ ਤੇ ਅਸੀਂ ਜਿਵੇਂ ਖੜਦੇ ਆ ਅਸੀਂ ਇੱਕ ਮਿਸਾਲ ਮਿਸਾਲ ਪੇਸ਼ ਕੀਤੀ ਹੈਗੀ ਹੈ ਕਿ ਸਾਡੇ ਚ ਇੱਕ ਹੈ ਸਾਡੇ ਚ ਇੱਕ ਜ਼ੁਰਤ ਹੈਗੀ ਹੈ ਜੇ ਕੋਈ ਸਾਡੇ ਖਿਲਾਫ ਆਉਂਦਾ ਹੈ ਅਸੀਂ ਇਕੱਠੇ ਹੋ ਕੇ ਲੜਦੇ ਹਾਂ ਉਸ ਨਾਲ ਆਪਦੇ ਹੱਕ ਸੱਚ ਦੀ ਗੱਲ ਕਰਦੇ ਹੈਗੇ ਆ ਠੀਕ ਹੈ ਅਸੀਂ ਦਬਣ ਵਾਲਿਆਂ ਚ ਨਹੀਂ ਜਿਹਦੇ ਕਰਕੇ ਸਾਡੀ ਉਹੀ ਚੀਜ਼ ਟਾਰਗੇਟ ਹੋ ਰਹੀ ਹੈ ਇੱਕਾ ਸਭ ਨੂੰ ਪਤਾ ਹੈਗਾ ਕਿ ਪੰਜਾਬ ਨੂੰ ਬਾਰੀ ਬੰਦੇ ਆ ਕੇ ਬੋਲ ਕੇ ਕੁਛ ਨਾ ਕੁਛ ਬਕਵਾਸ ਕਰਕੇ ਸਾਨੂੰ ਨਹੀਂ ਕੁਝ ਕਰ ਸਕਦੇ ਤਾਂ ਸਾਡੀ ਕੌਮ ਦੀ ਹਿਸਟਰੀ ਵੀ ਜੇ ਚੱਕੀਏ ਅਸੀਂ ਤਾਂ ਅਸੀਂ ਹਮੇਸ਼ਾ ਗद्दारਾਂ ਤੋਂ ਮਰੇ ਆਂ ਅਸੀਂ ਉਹਨਾਂ ਲੋਕਾਂ ਤੋਂ ਮਰੇ ਮਰੇ ਆਂ ਜਿਹੜੇ ਸਾਡੇ ਨਾਲ ਦੇ ਹੀ ਸਾਡੇ ਖਿਲਾਫ ਤੁਰ ਪੈਂਦੇ ਹੈਗੇ ਜਿਹੜੇ ਸਾਡੇ ਨਾਲ ਦੇ ਹੀ ਵਿਗ ਜਾਂਦੇ ਹੈਗੇ ਤਾਂ ਸੇਮ ਤੋੜ ਉਸ ਚੀਜ਼ ਦਾ ਲੋਕਾਂ ਨੇ ਲੱਭਿਆ ਹੈਗਾ ਬੜੀਆਂ ਚੀਜ਼ਾਂ ਮੈਂ ਹਣਾ ਜ਼ਰੂਰੀ ਨਹੀਂ ਹੁੰਦਾ ਕਿ ਮੈਂ ਸਿੱਧਾ ਟਾਰਗੇਟ ਲੈ ਲੇ ਕਿ ਨਾ ਬੋਲਾਂ ਕਿਸੇ ਦੀ ਆਪਦੀ ਅੱਖਾਂ ਕੰਨ ਹਣਾ ਮਤਲਬ ਦਿਮਾਗ ਖੁੱਲਾ ਰੱਖੋ ਹਣਾ ਸਮਝੋ ਕਿ ਗੱਲ ਕਿੱਥੇ ਆ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਸਲਾ ਪੜਕਾઈએ ਜਾਂ ਮੈਂ ਰੋਲਾ ਪਾਈਏ ਗੱਲ ਸਮਝਣ ਆਈ ਹੈ ਹੁਣ ਗੱਲ ਕੀ ਹੈ ਕਿ ਉਹਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਇਹਨਾਂ ਦੀ ਕਮਜ਼ੋਰੀ ਕੀ ਹੈ ਅੱਜ ਤੋਂ 6-7 ਮਹੀਨਿਆਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ ਕਿ بڑے ਜਿਹੜੇ ਬੰਦਿਆਂ ਨਾਲ ਲੋਕ ਜੁੜੇ ਹੈਗੇ ਉਹਨਾਂ ਨੂੰ ਆਪਦੇ ਅੰਡਰ ਲਿਆ ਜਾ ਰਿਹਾ ਹੈ ਇਹ ਸਾਡੀ ਫਿਲਮ ਇੰਡਸਟਰੀ ਵੀ ਹੈਗੀ ਐ بڑے ਲੋਕਾਂ ਤੋਂ ਮੈਂ ਜੋ ਮੈਨੂੰ ਪਤਾ ਹੈਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ بڑے ਲੋਕ ਉਹ ਐਗਰੀਮੈਂਟ ਤੱਕ ਸਾਈਨ ਕਰ ਚੁੱਕੇ ਹੈਗੇ ਆ ਕਿ ਜਿਹੜੇ ਜਿਹੜਿਆਂ ਦਾ ਇੱਕ ਮੋਟਾ ਪੈਸਾ ਮਿਲੂਗਾ ਤੇ ਉਹ ਜਿਵੇਂ ਉਹ ਚਾਣਗੇ ਜਿਵੇਂ ਪੋਸਟ ਪਾਉਣੀ ਚਾਣਗੇ ਜਿਵੇਂ ਉਹ ਜਿਵੇਂ ਦਿਮਾਗ ਘਮਾਉਣੇ ਚਾਣਗੇ ਲੋਕਾਂ ਦੇ ਉਹ ਕਮਾਉਣਗੇ ਕਿਸ ਚੀਜ਼ ਲਈ ਮਾਹੌਲ ਖਰਾਬ ਕਰਨ ਲਈ ਕਿਸ ਚੀਜ਼ ਲਈ ਪੰਜਾਬ ਚ ਇਹ ਦਿਖਾਉਣ ਲਈ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦੇਣਗੇ ਲੋਕ ਫਲਾਨਾ ਜੀ ਉਹ ਕਰਤਾ ਉਹਨੇ ਉਹ ਕਰਤਾ ਇੱਕ ਦੂਜੇ ਦੀ ਬਦਨਾਮੀ ਸ਼ੁਰੂ ਕਰ ਦੇਣਗੇ ਪੰਜਾਬ ਦੇ ਖਿਲਾਫ ਬੋਲਣ ਲੱਗ ਜਾਣਗੇ ਤੇ ਅਸੀਂ ਜਿਹੜੀ ਚੀਜ਼ਾਂ ਅੰਦਰੋਂ ਟੁੱਟਾਂਗੇ ਅਸੀਂ ਤੇ ਸਾਡੇ ਜਵਾਂ ਕੀ ਆ ਬੋਲਣ ਲੱਗ ਗਏ ਠੀਕ ਹੈ ਸਾਡੇ ਜਵਾਂ ਕੀ ਐ ਕਰਨ ਲੱਗ ਗਏ ਜਿਹਦੇ ਨਾਲ ਸਾਡਾ ਇੱਕਾ ਟੁੱਟੂਗਾ ਅਫਸਰੀ ਚ ਲੜਾਈਆਂ ਝਗੜੇ ਤੁਸੀਂ ਇੱਕ ਚੀਜ਼ ਤੇ ਗੌਰ ਕਰਿਓ ਤਕੜਾ ਬੰਦਾ ਹੁੰਦਾ ਨਾ ਜਿਹਨੂੰ ਕੋਈ ਮਾੜੇ ਬੰਦੇ ਨੂੰ ਤੇ ਵਾਰ ਕਰਨਾ ਚਾਹੁੰਦਾ ਹੈਗਾ ਬਟ ਉਹਦੇ ਕੋਲ ਕੋਈ ਵਜ੍ਹਾ ਨਹੀਂ ਹੁੰਦੀ ਤਾਂ ਫੇਰ ਉਹ ਵਾਰਤਾ ਵੈਸੇ ਵੀ ਕਰਨਾ ਚਾਹ ਰਹੇ ਹੁੰਦੇ ਕਰਦਾ ਹੀ ਹੈ ਪਰ ਉਸ ਪਹਿਲਾਂ ਉਹਦੀ ਬਦਨਾਮੀ ਕਰਦਾ ਪਹਿਲਾਂ ਉਸ ਉਸ ਦੀ ਕੋਈ ਕਮੀ ਬਣਾਉਂਦਾ ਕਿ ਜਿਵੇਂ ਇਹਨੇ ਮੇਰਾ ਆ ਕਰਤਾ ਮੇਰੇ ਬਣੀ ਘੂਰ ਕੇ ਦੇਖਿਆ ਜਿਵੇਂ ਪਿੰਡਾਂ ਚ ਆਪਾਂ ਕਹਿੰਦੇ ਯਾਰ ਇਹਨੇ ਮੈਨੇ ਘੂਰ ਕੇ ਦੇਖਿਆ ਤੇ ਉਹਨੂੰ ਹਨਾ ਕੁੱਟ ਮਾਰ ਸ਼ੁਰੂ ਕਰ ਦੋ ਉਹੀ ਚੀਜ਼ ਵੀਰੇ ਪੰਜਾਬ ਨਾਲ ਹੋ ਰਹੀ ਹੈ ਪੰਜਾਬ ਕੋਲੇ ਕੋਈ ਕੋਈ ਪੰਜਾਬ ਰੀਜ਼ਨ ਹੀ ਨਹੀਂ ਦੇ ਰਿਹਾ ਕਿਸੇ ਨੂੰ ਸਾਡੇ ਪੰਜਾਬ ਦਾ ਮਾਹੌਲ ਜਮਾਂ ਸਹੀ ਹੈ ਕੋਈ ਹਿੰਦੂ ਸਿੱਖ ਦਾ ਕੋਈ ਭੇਦਭਾਵ ਨਹੀਂਗਾ ਮੈਂ ਮੇਰੇ بڑے ਲੋਕ ਮੇਰੇ ਜਾਣਕਾਰ ਤਾਂ ਜਾਣਦੇ ਹੋਣਗੇ ਕਿ ਮੈਂ 8-9 ਸਾਲਾਂ ਤੋਂ ਮੇਰੇ ਫੋਨ ਫੋਨ ਦੇ ਸਕਰੀਨ ਸੇਵਰ ਤੇ ਵੀ ਫੋਟੋ ਹਨੂਮਾਨ ਜੀ ਦੀ ਰਹਿੰਦੀ ਹੈਗੀ ਐ ਅਸੀਂ ਕਿੰਨਾ ਸਾਰੇ ਧਰਮਾਂ ਨੂੰ ਕਿੰਨਾ ਪਿਆਰ ਕਰਦੇ ਹਿੰਦੂ ਮੁਸਲਿਮ ਸਿੱਖ ਈਸਾਈ ਸਾਡੇ ਗੁਰੂਆਂ ਨੇ ਸਿਖਾਇਆ ਸਰ ਸਾਰਿਆਂ ਨੂੰ ਪਿਆਰ ਦਿਓ ਰਿਸਪੈਕਟ ਦਿਓ ਜਿੰਨੀ ਮੈਨੂੰ ਜ਼ਮੀਨ ਆਉਂਦੀ ਸੀਗੀ بڑے ਲੋਕਾਂ ਨੂੰ ਪਤਾ ਹੋਊਗਾ ਮੈਂ ਉਹ ਸਾਰੀ ਜ਼ਮੀਨ ਤੇ ਅੱਜ ਗਊਸ਼ਾਲਾ ਲਈ ਕਰ ਰੱਖਿਆ ਹੈਗਾ ਪਰ ਉਹ ਇਹ ਨਹੀਂਗਾ ਕਿ ਮੈਂ ਮਤਲਬ ਵੀ ਉਹ ਤਾਂ ਪਦ ਚੜ ਕੇ ਦਸਾਂ ਕਰਤਾ ਉਹ ਕਰਤਾ ਉਹ ਜਸਟ ਇਹ ਆ ਕਿ ਵੀਰੇ ਅਸੀਂ ਰਿਸਪੈਕਟ ਕਰਦੇ ਆ ਅਸੀਂ ਉਹਨਾਂ ਹੀ ਪਿਆਰ ਕਰਦੇ ਆ ਹਿੰਦੂ ਸਿੱਖ ਮੁਸਲਮ ਸਾਈ ਸਾਰਿਆਂ ਨੂੰ ਅਸੀਂ ਉਹਨਾਂ ਹੀ ਰਿਸਪੈਕਟ ਤੇ ਪਿਆਰ ਦਿੰਨੇ ਆ ਜੋ ਅਸੀਂ ਸਾਡੇ ਗੁਰੂਆਂ ਤੋਂ ਸਿੱਖਿਆ ਹੈਗਾ ਪਰ ਗੱਲ ਇਹ ਹੈਗੀ ਆ ਕਿ ਜੋ ਬਾਹਰ ਮਾਹੌਲ ਟੀਵੀ ਚੈਨਲ ਵੱਡੇ ਦਿਖਾ ਰਿਹਾ ਵੱਡੇ ਵੱਡੇ ਮੀਡੀਆ ਦੇ ਯਾਰ ਸਿਸਟਮ ਵਿਗ ਚੁੱਕਿਆ ਹੈਗਾ ਵੀਰੇ ਗੱਲ ਨੂੰ ਧਿਆਨ ਚ ਨੋਟਿਸ ਰੱਖੋ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੱਕਰੇ ਬੱਕਰੇ ਤਰੀਕਿਆਂ ਨਾਲ ਟ੍ਰਿਕਾਂ ਖੇਡਣ ਗਿਓ ਉੱਥੇ ਕੀ ਹੁੰਦਾ ਹੈਗਾ ਜੀ ਪੰਜਾਬ ਦੇ ਬਾਰੇ ਜਾਣ ਜਾਣ ਕੇ ਫਵਾਵਾਂ ਉਡਾਈਆਂ ਜਾ ਰਹੀਆਂ ਹੈਗੀਆਂ ਪੰਜਾਬ ਚੱਤਬਾਦ ਆ ਗਿਆ ਫਲਾਣਾ ਕੋਈ ਬੰਦਾ 에ਰਪੋਰਟ ਤੇ ਜਾ ਕੇ ਪਲੈਨਿੰਗ ਦੇ ਨਾਲ ਉੱਥੇ ਜਾ ਕੇ ਲੜਦਾ ਕਿਸੇ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦਾ ਅਗਲਾ ਜਦੋਂ ਸਾਡੀ ਨੇਚਰ ਚ ਕੋਈ ਸਾਨੂੰ ਛੇੜੂਗਾ ਕਿ ਬੋਲਾਂਗੇ ਜਦੋਂ ਸਾਹਮਣੇ ਬੋਲਿਆ ਜਾਂਦਾ ਜਦੋਂ ਬੋਲਿਆ ਜਾਂਦਾ ਤੇ ਇਹ ਨਹੀਂ ਕਿ ਸਾਡਾ ਅਫਸਰੀ ਚ ਆ ਗੱਲ ਹੋਈ ਹੈ ਮੁੱਦਾ ਚੈਨਲਾਂ ਤੱਕ ਤੇ ਕੀ ਚੱਕ ਦਿੰਦੇ ਆ ਪੰਜਾਬ ਚ ਮਾਹੌਲ ਐਡਾ ਵਿਗੜ ਗਿਆ ਜੀ ਅੱਤਵਾਦ ਆ ਗਿਆ ਖਾਲਿਸਤਾਨ ਇਹ ਉਹ ਜੋ ਜੋ ਵੀ ਕਿਉਂਕਿ ਸਾਰੇ ਮੁਲਕ ਨੂੰ ਦਿਖਾਉਣਾ ਕਿ ਦੇਖੋ ਜੀ ਮਾਹੌਲ ਖਰਾਬ ਹੋਇਆ ਆ ਪਾ ਪਰ ਅੰਦਰ ਕੁਛ ਨਹੀਂਗਾ ਖਰਾਬ ਇਹਦਾ ਸਾਰਾ ਸਹੀ ਹੈਗਾ ਜਾਣ ਜਾਣ ਕੇ ਦਿਖਾਇਆ ਜਾ ਰਿਹਾ ਰਿਕਵੈਸਟ ਕਰਦਾ ਹਿਮਾਚਲ ਦੇ ਕੁਛ ਦਿਨ ਰੁਕ ਸਕਦੇ ਆ ਹਨਾ ਤਾਂ ਨਾ ਜਾਈਏ ਕਿਉਂਕਿ ਹਿਮਾਚਲੀ ਵੀ ਸਾਡੇ ਭਰਾ ਹੈ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ ਯਕੀਨ ਮੰਨਿਓ ਛੱਡੇ ਵੀ ਇਹਨਾਂ ਦੇ ਪਹਾੜੇ ਦੇ ਟੱਟੂ ਤੁਹਾਨੂੰ ਕੁਛ ਨਾ ਕੁਛ ਗਾਲੀ ਗਲੋਚ ਕਰਨਗੇ ਕੁੱਟਮਾਰ ਕਰਨਗੇ ਤੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ ਰੀਕਵੈਸਟ ਕਰਦਾ ਹੈਗਾ ਕੋਈ ਹਿੰਦੂ ਸਿੱਖ ਮੁਸਲਮ ਇਸਾਈ ਦੇ ਨਾਮ ਤੇ ਲੜਾਈ ਪਾਵੇ ਨਾ ਲੜੋ ਪਿਛਲੇ ਦਿਨੀ ਹੁਣ 2-4 ਦਿਨਾਂ ਬਾਅਦ ਹੀ ਹਨਾ ਉਹਨਾਂ ਨੇ ਕੁਛ ਨਾ ਕੁਛ ਇੱਕ ਕੁੜੀ ਨੇ ਜਾ ਕੇ ਆਪਣੇ ਅੰਮ੍ਰਿਤਸਰ ਸਾਹਿਬ ਕੀਤਾ ਜਿਹੜਾ ਜੋ ਵੀ ਕੀਤਾ ਹਨਾ ਥੋੜਾ ਗਲਤ ਸੀ ਸਾਨੂੰ ਉਸ ਚੀਜ਼ ਤੇ ਇਹ ਵੀ ਹੈ ਕਿ ਅਸੀਂ ਗੁੱਸਾ ਵੀ ਖਾ ਸਕਦੇ ਹਾਂ ਹਨਾ ਨਹੀਂ ਹਲਾਉ ਕਰਦੇ ਸਾਡੇ ਜਿਹੜੇ ਬਜ਼ੁਰਗ ਹੈਗੇ ਜਾਂ ਸਾਡੇ ਅ ਧਰਮ ਦੇ ਵਿੱਚ ਹੈ ਜਿਹੀਆਂ ਚੀਜ਼ਾਂ ਪਰ ਸ਼ਾਂਤੀ ਨਾ ਕੁਛ ਵੀ ਬਿਰੇ ਛੋਟੀ ਛੋਟੀ ਚੀਤੇ ਮਸਲਾ ਪੜਕਾਉਣ ਲਈ ਲੋਕ ਫਿਰਦੇ ਆ ਕੋਈ ਲੜਾਈ ਚ ਨਾ ਪਾਓ ਕੋਈ ਕੁਛ ਜੋ ਕਹਿ ਰਹੇ ਆ ਬਸ ਹਾਂਜੀ ਹਾਂਜੀ ਤੇ ਆਜੋ ਕਿਉਂਕਿ ਆਪਾਂ ਬੜੀ ਬਾਰੀ ਪੰਜਾਬ ਦਾ ਨੁਕਸਾਨ ਖਾ ਚੁੱਕੇ ਆ ਸਾਨੂੰ ਬਸ ਛੋਟੀ ਜੀ ਵਜ੍ਹਾ ਉਹ ਆਪੇ ਬਣਾਉਂਦੇ ਆ ਤੇ ਸਾਡੇ ਮੁੰਡੇ ਚਾਚਾ ਕੇ ਹਨਾ ਰੋਲ ਦਿੰਦੇ ਆ ਸਾਡੇ ਘਰ ਪੱਟ ਤੇ ਇਹਨਾਂ ਚੀਜ਼ਾਂ ਨੇ ਤਾਂ ਰਿਕਵੈਸਟ ਕਰਦਾ ਹੈਗਾ ਸਾਡੇ ਵਰਗੇ ਕਲਾਕਾਰ ਵੀ ਕੋਈ ਬਕਵਾਸ ਕਰਨ ਆ ਕੇ ਕੋਈ ਬੰਦੇ ਹਰ ਬੰਦੇ ਦੀ ਇੱਕ ਕੀਮਤ ਹੈ ਵੀਰੇ ਵਿਗ ਜਾਂਦਾ ਹੈਗਾ ਕੋਈ ਵੀ ਬੰਦਾ ਵਿਗ ਜਾਂਦਾ ਹੈ ਕੋਈ ਵੀ ਮੀਡੀਆ ਚੈਨਲ ਤੁਹਾਨੂੰ ਕੁਝ ਵੀ ਆ ਕੇ ਢਕਾਉਂਦਾ ਹੈਗਾ ਗੱਲਾਂ ਕਰਦਾ ਰੋਲੇ ਰੁਪਿੰਚ ਪਾਉਂਦਾ ਆਪ ਦਾ ਦਿਮਾਗ ਓਪਨ ਰੱਖਿਓ ਵੀਰੇ ਕਿਸੇ ਦੇ ਪਿੱਛੇ ਲੱਗ ਕੇ ਕੁਝ ਨਹੀਂ ਲੜਨਾ ਸ਼ਾਂਤੀ ਬਣਾਈ ਰੱਖੋ ਯਾਰ ਜਿੰਨਾ ਹੋ ਸਕਦਾ ਸ਼ਾਂਤੀ ਬਣਾਈ ਰੱਖੋ ਲੋਕ ਢਕਾਉਣ ਕੁਝ ਵੀ ਕਰਨ ਆਉਣ ਵਾਲੇ ਸਾਲ 6 ਮਹੀਨਿਆਂ ਦੇ ਵਿੱਚ ਜਿਵੇਂ ਜਿਵੇਂ ਕਰਕੇ ਆਪਣਾ ਨੁਕਸਾਨ ਕਰਦੇ ਕਰਨ ਦੀ ਸੋਚਦੇ ਲੋਕ ਜਾਂ ਇਹ ਗੱਲਾਂ ਭੜਕਾ ਰਹੀ ਹੈ ਗਲਤ ਹਿੰਦੂ ਮੁਸਲਿਮ ਸਿੱਖ ਦੀ ਲੜਾਈ ਜਿਹੜੀ ਪਾ ਰਹੇ ਆ ਤਾਂ ਪਲੀਜ਼ ਇਸ 'ਚ ਜਮਾ ਨਹੀਂ ਪੈਣਾ ਜਿਵੇਂ ਆਪਾਂ ਸਾਰਿਆਂ ਨੂੰ ਪਿਆਰ ਕਰਦੇ ਆਂ ਇੱਕ ਦੂਜੇ ਨਾਲ ਪਿਆਰ ਬਣਾ ਕੇ ਚੱਲਦੇ ਆਂ ਓਵੇਂ ਸ਼ਾਂਤੀ ਬਣਾ ਕੇ ਰੱਖੀ ਆਪਾਂ ਮੁਲਕ 'ਚ ਕਿਸੇ ਵੀ ਲੜਾਈ ਝਗੜੇ 'ਚ ਨਾ ਪਈਏ ਨਾ ਕਿਸੇ ਕਿਸ ਕਿਸੇ ਦੀ ਵੀ ਗੱਲ ਕਹੇ ਤੇ ਆਪਾਂ ਆਪ ਦਾ ਦਿਮਾਗ ਉਹਦੇ ਪਿੱਛੇ ਲਾ ਲਈਏ ਯਾਰ ਆਹ ਹੋ ਗਿਆ ਵਾਹ ਹੋ ਗਿਆ ਹਨਾ ਜੋ ਬੋਲਦਾ ਹਾਂਜੀ ਹਾਂਜੀ ਕੋਈ ਚੰਗਾ ਬੋਲਦਾ ਠੀਕ ਹੈ ਹਨਾ ਵੀਰੇ ਚੁੱਪ ਕਈ ਥਾਵਾਂ ਤੇ ਚੁੱਪ ਭਲੀ ਹੁੰਦੀ ਹੈ ਹਣਾ ਟਾਈਮ ਟਪਾਈਏ ਵੀਰੇ ਲਵ ਯੂ ਬਾਬਾ ਮੇਰ ਕਰੇ ਚੜ੍ਹਦੀ ਕਲਾ ਚ ਰੱਖੇ ਤੇ ਤੁਹਾਡਾ ਦਿੱਤਾ ਖਾਨੇ ਆ ਜਿੱਥੇ ਬੈਠਾਂ ਤੁਹਾਡੀ ਕਿਰਪਾ ਸਾਰੇ ਬੈਠਾ ਹੈਗਾ ਯਾਰ ਹਣਾ ਤੇ ਦੇਣਦਾਰ ਐ ਮੈਂ ਤੁਹਾਡਾ ساری ਉਮਰ ਦੇਣਦਾਰ ਐ ਜੋ ਹੈ ਜਿਵੇਂ ਤੁਹਾਡੇ ਕਰਕੇ ਐ ਤੇ ਚੱਲਦਾ ਰਹੂਗਾ ਸਭ ਕੁਝ ਜ਼ਿੰਦਗੀ ਜਿੰਦਾਬਾਦ ਐ ਪਰ ਜਿੰਨਾ ਹੋ ਸਕੂਗਾ ਪੰਜਾਬ ਦੇ ਹੱਕ ਦੀ ਗੱਲ ਕਰਾਂਗੇ ਅਸੀਂ ਇਸ ਮਿੱਟੀ 'ਚੋਂ ਜੰਮੇ ਐ ਠੀਕ ਹੈ ਅਸੀਂ ਸਾਨੂੰ ਦੋ ਵਕਤ ਦੀ ਰੋਟੀ ਤੁਸੀਂ ਦਿੱਤੀ ਹੈਗੀ ਸਾਰੇ ਪੰਜਾਬੀਆਂ ਨੇ ਤਾਂ ਹਮੇਸ਼ਾ ਤੁਹਾਡੇ ਤੁਹਾਡੇ ਹੱਕ ਦੀ ਗੱਲ ਕਰਾਂਗੇ ਲਵ ਯੂ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ